ਖਬਰ ਫਗਵਾੜਾ ਲਾਗਲੇ ਪਿੰਡ ਪੰਡਵਾ ਤੋਂ ਹੈ। ਦੱਸਦੀ ਕਿ ਨਜ਼ਦੀਕੀ ਪਿੰਡ ਪੰਡਵਾ ਦੀ ਇੱਕ ਮਹਿਲਾ ਰਜਨੀ, ਉਮਰ ਚੁਰੰਜਾ ਸਾਲ, ਨੇ ਆਪਣੇ ਪਤੀ, ਸਹੁਰੇ ਅਤੇ ਇੱਕ ਪਿੰਡ ਵਾਸੀ ਤੇ ਕਹੀਆਂ ਨਾਲ ਕੁੱਟਮਾਰ ਕਰਨ ਦੇ ਗੰਭੀਰ ਆਰੋਪ ਲਗਾਏ ਹਨ। ਵਧੇਰੇ ਦੱਸਦੀ ਕਿ ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਰਜਨੀ ਵਾਸੀ ਪਿੰਡ ਪੰਡਵਾ ਨੇ ਦੱਸਿਆ ਕਿ ਉਹ ਆਪਣੇ ਘਰ ਮੌਜੂਦ ਸੀ ਤਾਂ ਉਸ ਤੇ ਹਮਲਾ ਕੀਤਾ ਗਿਆ। ਉਸ ਨੂੰ ਪਿੰਡ ਦੇ ਕੁਝ ਲੋਕਾਂ ਵੱਲੋਂ ਸਿਵਲ ਹਸਪਤਾਲ ਫਗਵਾੜਾ ਲਿਆਂਦਾ ਗਿਆ, ਜਿੱਥੇ ਉਹ ਜੇਰੇ ਇਲਾਜ ਹੈ। ਘਟਨਾ ਦੀ ਸੂਚਨਾ ਮਿਲਦੇ ਸਮਾਜ ਸੇਵਿਕਾ ਰਜਨੀ ਬਾਲਾ ਮੌਕੇ ਤੇ ਪੁੱਜੀ ਅਤੇ ਪੀੜਤਾ ਨਾਲ ਦੁੱਖ ਸਾਂਝਾ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮਾਜ ਸੇਵਿਕਾ ਰਜਨੀ ਬਾਲਾ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਮਹਿਲਾ ਤੇ ਕਹੀਆਂ ਨਾਲ ਹਮਲਾ ਕੀਤਾ ਗਿਆ ਹੈ। ਜਦ ਉਹਨਾਂ ਨੇ ਆ ਕੇ ਦੇਖਿਆ ਤਾਂ ਮਹਿਲਾ ਦੀ ਹਾਲਤ ਕਾਫੀ ਗੰਭੀਰ ਸੀ। ਉਸ ਦੇ ਸਿਰ ਉੱਪਰ ਗੰਭੀਰ ਸੱਟਾਂ ਲੱਗੀਆਂ ਸਨ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਜੋ ਵੀ ਦੋਸ਼ੀ ਹਨ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜਦਕਿ ਜਦੋਂ ਪੱਤਰਕਾਰਾਂ ਵੱਲੋਂ ਦੂਸਰੀ ਧਿਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਰਜਨੀ ਨੇ ਸਾਡੇ ਨਾਲ ਕੁੱਟਮਾਰ ਕੀਤੀ ਸੀ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਅਗਰ ਇਸ ਬਾਬਤ ਮੋਰਲੀ ਧਿਰ ਵੀ ਕੋਈ ਆਪਣਾ ਹੋਰ ਪੱਖ ਰੱਖਣਾ ਚਾਹੁੰਦੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੈ। ਉਹਨਾਂ ਦਾ ਪੱਖ ਵੀ ਨਿਰਪੱਖ ਤੌਰ ਤੇ ਪ੍ਰਕਾਸ਼ਿਤ ਕਰਾਂਗੇ। ਮਾਤਾ, ਕੀ ਨਾਮ ਆਪਣਾ?
ਮੇਰਾ ਨਾਂ ਰਜਨੀ।
ਕਿਹੜਾ ਪਿੰਡ ਹੈ ਜੀ?
ਪੰਡਵਾ।
ਤੁਸੀਂ ਅ, ਹਸਪਤਾਲ ਦਾਖਲ, ਤੁਹਾਡੇ ਕਿਹਨੇ ਕੁੱਟਮਾਰ ਕੀਤੀ, ਕੀ ਹੋਇਆ ਮਾਮਲਾ ਸਾਰਾ?
ਮੇਰਾ ਘਰ ਵਾਲਾ ਸੀ, ਸਹੁਰਾ ਸੀ ਮੇਰਾ। ਕਾ ਸਵੇਰ ਦੇ ਪਹਿਲਾਂ ਰਾਤੀ ਪੈਂਦਾ ਇੱਟਾਂ ਵੱਟੇ ਮਾਰੇ ਘਰ ਵਾਲੇ ਨੇ ਮੇਰੇ। ਸਵੇਰ ਦੇ ਗਏ ਹੋਏ ਸੀ ਉੱਧਰ, ਕੁੱਕੜੀਆਂ ਪਾਈਆਂ ਹੋਈਆਂ ਉਹਨਾਂ ਨੇ। ਉੱਥੋਂ ਸ਼ਰਾਬ ਪੀ ਕੇ ਆਏ ਤਿੰਨੇ ਜਣੇ।
ਕਿੰਨੇ ਵਜੇ ਟਾਈਮ ਸੀ?
ਗਿਆਰਾਂ ਕੁ ਵਜੇ ਦਾ, ਬਾਰਾਂ ਵਜੇ ਦਾ ਸੀਗਾ।
ਤੁਹਾਡਾ ਕਿਉਂ ਮਾਰਿਆ ਉਹਨਾਂ ਦੋਵਾਂ ਨੇ, ਸਹੁਰੇ ਦੇ ਘਰ ਵਾਲੇ?
ਉਹਨਾਂ ਨੇ ਉਹਨੂੰ ਸਿਖਾਲ ਕੇ ਭੇਜਿਆ, ਸਿਖਾਲ ਕੇ।
ਹੂੰ।
ਮੇਰੇ ਤੋਂ ਪੈਸਾ ਧੇਲਾ ਖੋਹੰਦੇ ਆ। ਮੈਂ ਕੰਮ ਕਰਦੀ ਨਰੇਗਾ ਦੇ ਵਿੱਚ, ਮੁੰਡੇ ਮੇਰੇ ਕੱਚੇ ਆ ਹਜੇ।
ਨਹੀਂ, ਕੁੱਟ ਕੁੱਟ ਮਾਰਨ ਦਾ ਕਾਰਨ ਕੀ? ਉਹ ਨਸ਼ੇ ਨੁਸ਼ੇ ਕਰਦੇ ਤਾਂ?
ਨਸ਼ੇ, ਸ਼ਰਾਬਾਂ ਬਹੁਤ ਪੀਂਦੇ, ਰਾਤ ਦਿਨ ਸ਼ਰਾਬਾਂ ਪੀ ਕੇ ਰੱਖਦੇ ਆ, ਸਵੇਰ ਤੋਂ ਸੱਤ ਵਜੇ ਤੋਂ ਛੇ ਵਜੇ ਤੱਕ ਠੇਕਾ।
ਕੀ ਨਾਮ ਕੀ ਘਰ ਘਰ ਵਾਲੇ ਦਾ ਪੂਰਾ ਨਾਮ ਕੀ, ਸਹੁਰੇ ਦਾ ਪੂਰਾ ਨਾਮ ਕੀ ਹੈ?
ਸਹੁਰੇ ਦਾ ਨਾਮ ਸਵਰਨਾ ਰਾਮ, ਘਰ ਵਾਲੇ ਦਾ ਨਾਮ ਜਿੰਦਰਪਾਲ ਥਾਪਰ।
ਹੂੰ। ਜਿੰਦਰਪਾਲ?
ਹਾਂਜੀ, ਥਾਪਰ।
ਜਿੰਦਰਪਾਲ ਥਾਪਰ।
ਜਿਹਨੇ ਕਹੀ ਜਿਹਨੇ ਕਹੀ ਮਾਰੀ ਆ, ਜਿਹਨੇ ਕਹੀ ਮੇਰੇ ਤੋਂ ਮਰਵਾਈ, ਉਹਦਾ ਨਾਂ ਤਿਲਕਾ, ਜੋਗੀ ਦਾ ਮੁੰਡਾ।
ਪਹਿਲਾਂ ਵੀ ਤਾਂ ਹਾਂਜੀ। ਤੁਹਾਨੂੰ ਪਹਿਲ ਅੱਛਾ, ਸਿਰਫ ਸ਼ਰਾਬ ਦੀ ਖਾਤਰ ਹੀ ਤੁਹਾਡੇ ਮਾਰਿਆ ਉਹਨਾਂ ਕਿ ਹੋਰ ਕੋਈ ਰੰਜਿਸ਼ ਚੱਲਦੀ ਵੀ ਤੁਹਾਡੀ ਪਰਿਵਾਰ 'ਚ?
ਹਾਂਜੀ। ਹਾਂਜੀ, ਸ਼ਰਾਬ। ਨਹੀਂ, ਕੋਈ ਰੰਜਿਸ਼ ਨਹੀਂ ਸੀ ਜੀ।
ਪਹਿਲਾਂ ਵੀ ਤੁਹਾਡੀ ਕਦੀ ਕੁੱਟਮਾਰ ਕੀਤੀ ਉਹਨਾਂ ਨੇ?
ਨਹੀਂ, ਘਰ ਵਾਲੇ ਨਾਲ ਤਾਂ ਮੇਰੀ ਹੋ ਜਾਂਦੀ ਜਿੱਦਾਂ ਸ਼ਰਾਬ ਪੀਂਦਾ ਹੈਗਾ ਨਾ। ਇਹਨਾਂ ਤਾਂ ਕੋਈ ਗੱਲ ਹੀ ਨਹੀਂ ਸੀਗੀ ਇਸ ਬੰਦੇ ਨਾਲ ਤਾਂ। ਉਹਨੂੰ ਤਾਂ ਇਹ ਨਾਲ ਲੈ ਕੇ ਆਏ ਆ। ਮੇਰੇ ਨਾਲ ਹੱਥੋਂ ਪਾਈ ਕੀਤੀ, ਮੇਰੇ ਕੰਨਾਂ 'ਚ ਵਾਲੀਆਂ ਸੀਗੀਆਂ, ਉਹ ਵੀ ਲਾਹ ਕੇ ਲੈ ਗਿਆ ਉਹ।
ਘਰ ਵਾਲਾ ਲੈ ਕੇ?
ਨਹੀਂ ਨਹੀਂ, ਅਜਨੇ ਮੇਰੇ ਕਹੀਆਂ ਮਾਰੀਆਂ ਇਹਨਾਂ ਨੇ ਰਲ ਕੇ।
ਹਾਂਜੀ।
ਚੈਨੀ ਵੀ ਮੇਰੀ ਸੀਗੀ ਪਾਈ ਹੋਈ। ਮੇਰਾ ਮੁੰਡਾ ਬਾਹਰੋਂ ਦੁਬਈ ਪਹਿਲਾਂ ਤਿੰਨ ਸਾਲ ਲਾ ਕੇ ਆਇਆ, ਹੁਣ ਤੋਂ ਹੁਣ ਮਲੇਸ਼ੀਆ ਆਇਆ, ਹੁਣ ਤਾਂ ਕੱਚੇ ਹੀ ਆ।
ਤੁਸੀਂ ਨਰੇਗਾ 'ਚ ਕੰਮ ਕਰਦੇ ਆ?
ਹਾਂਜੀ, ਮੈਂ ਨਰੇਗਾ 'ਚ ਕੰਮ ਕਰਦੀ।
ਤੇ ਤੁਸੀਂ ਚੈਨੀ ਕਾਹਦੇ ਪਾਈ ਸੀ? ਤੁਸੀਂ ਕੋਈ ਪ੍ਰੋਗਰਾਮ 'ਚ ਚੱਲੇ ਸੀ?
ਹਾਂਜੀ, ਨਹੀਂ ਜੀ, ਮੈਂ ਘਰ ਪਾ ਕੇ ਰੱਖਦੀ ਸੀਗੀ ਨਾ, ਕਿਉਂਕਿ ਘਰ ਇਹਦਾ ਕੱਢਣ ਦਾ ਡਰ ਹੁੰਦਾ ਸੀਗਾ, ਇਹ ਕੱਢ ਲੈ ਜਾਂਦਾ ਪੈਸਾ ਤੇ ਲਾਗੇ ਵੀ ਮੇਰਾ ਸੋਨਾ ਕੱਢਿਆ ਇਹਨੇ।
ਅੱਛਾ। ਅੱਛਾ।
ਕੋਈ ਪੁਲਿਸ ਦਰਖਾਸਤ ਨਹੀਂ ਦਿੱਤੀ ਤੁਸੀਂ ਇਸ ਬਾਬਤ ਪਹਿਲਾਂ ਕੋਈ?
ਪਹਿਲਾਂ ਦਿੱਤੀ ਸੀ ਜੀ, ਦਿੱਤੀ ਸੀ ਪਹਿਲਾਂ ਪਹਿਲਾਂ ਮਿਹਨਤ ਕਰਕੇ ਹਟ ਗਿਆ ਸੀਗਾ।
ਪਹਿਲਾਂ ਤੋਂ ਪਹਿਲਾਂ ਵਾਲੀ।
ਹੁਣ ਕੋਈ ਇੱਥੇ ਪੁਲਿਸ ਮੁਲਾਜ਼ਮ ਆਇਆ?
ਨਹੀਂ, ਕੋਈ ਨਹੀਂ ਆਇਆ ਜੀ। ਕੋਈ ਹਜੇ ਤਾਂ ਇਹਨਾਂ ਨੇ ਟੀਕੇ ਟੂਕੇ ਲਾਏ ਆ, ਪੱਟੀਆਂ ਪੁੱਟੀਆਂ ਕੀਤੀਆਂ।
ਤੁਹਾਨੂੰ ਟਰੀਟਮੈਂਟ ਸਹੀ ਮਿਲ ਰਿਹਾ? ਤੁਸੀਂ ਕੀ ਮੰਗ ਕਰਦੇ ਹੋ ਹੁਣ ਆਪਣੇ ਘਰ ਵਾਲੇ ਤੇ ਸਹੁਰੇ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਮੈਂ ਇਹਨਾਂ ਨੂੰ ਪੁੱਛ ਦਾ ਸਜ਼ਾ ਦਿਵਾਉਣੀ ਚਾਹੁੰਦੀ ਹਾਂ ਜੀ। ਮੇਰੇ ਨਾਲ ਇਨਸਾਫ ਹੋਣੀ ਚਾਹੀਦਾ।
ਕਿੱਦਾਂ ਕੀ ਕਾਰਵਾਈ ਹੋਣੀ ਚਾਹੀਦੀ?
ਮੇਰੇ ਨਾਲ ਰੋਜ਼ ਹੀ ਇਹ ਹਾਲ ਕਰਦੇ ਇਹ।
ਜਿਹਨੇ ਕੁੱਟਮਾਰ ਕੀਤੀ ਉਹਨੂੰ ਵੀ ਭਾਜੀ ਪੁਲਿਸ
ਹਾਂਜੀ, ਉਹਨੂੰ ਮੈਨੂੰ ਇਨਸਾਫ ਚਾਹੀਦਾ। ਮੇਰੇ ਕਿਹਾ ਤੇ ਇਹਨੇ ਮਾਰੀਆਂ ਕਹੀਆਂ।
ਜਿਹਨੇ ਕੁੱਟਮਾਰ ਕੀਤੀ,
ਕੀ ਲੱਗਦਾ ਹੈ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ, ਪੁਲਿਸ ਦੀ ਕਾਰਵਾਈ ਹੋ। ਮੇਰੇ ਨਾਲ ਮੁੜ ਕੇ ਇਹ ਕੰਮ ਨਾ ਕਰਨ।
ਜਿਹਨੇ ਭਾਜੀ ਕੁੱਟਮਾਰ ਕੀਤੀ ਆ।
ਮੇਰੇ ਤਾਂ ਜਾਨ, ਮੇਰੇ ਤਾਂ ਇਹਨਾਂ ਨੇ ਹਮਲਾ ਕੀਤਾ, ਜਾਨ ਤੇ ਹਮਲਾ ਕੀਤਾ, ਮਾਰਨੇ ਦੀ ਕੋਸ਼ਿਸ਼ ਕੀਤੀ ਮੇਰੇ ਜਿਹੜਾ ਕਹੀਆਂ ਮਾਰੀਆਂ।
ਅੱਛਾ
ਮਰਡਰ ਮੇਰਾ ਤਾਂ ਕਰ ਦੇਣਾ ਸੀ। ਅੱਗੇ ਵੀ ਮੇਰਾ ਘਰ ਵਾਲਾ ਕਹਿੰਦਾ, ਮੈਂ ਕਹਿੰਦਾ ਤੇਰਾ ਮਰਡਰ ਕਰਾਉਣਾ ਹੀ ਕਰਾਉਣਾ ਕਹਿੰਦਾ, ਕਿਉਂਕਿ ਕਹਿੰਦਾ ਤੂੰ ਮੈਨੂੰ ਪੈਸਾ ਨਹੀਂ ਦਿੰਦੀ ਸ਼ਰਾਬ ਲਈ, ਮੁੰਡੇ ਤੈਨੂੰ ਪੈਸਾ ਪਾਉਂਦੇ, ਨਿਆਣੇ ਨਿਆਣੇ ਕੱਚੇ ਆ ਭਾਜੀ।
ਜੀ। ਨਹੀਂ, ਸਿਰਫ ਸ਼ਰਾਬ ਦੀ ਖਾਤਰ ਹੀ ਤੁਹਾਡੇ ਇੰਨੀ ਸੱਟਾਂ ਮਾਰਤੀ ਜਾਂ ਕੋਈ ਪੁਰਾਣੀ ਕੋਈ ਰੰਜਿਸ਼ ਸੀ ਘਰ ਦੇ ਵਿੱਚ ਪਰਿਵਾਰਕ ਚੱਲਦੀ ਹੋਵੇ ਪਹਿਲਾਂ ਵੀ?
ਨਹੀਂ ਭਾਜੀ, ਨਹੀਂ ਨਹੀਂ ਨਹੀਂ, ਰੰਜਿਸ਼ ਕੋਈ ਨਹੀਂ ਚੱਲਦੀ, ਰੰਜਿਸ਼ ਕੋਈ ਨਹੀਂ ਚੱਲਦੀ।
ਮੈਂ ਕੰਮ ਤੋਂ ਦੇਖੋ ਇੱਦਾਂ ਹੀ ਦੌੜੀ ਆਈ। ਹੁਣ ਬਾਕੀ ਪੇਕੇ ਮੇਰੇ ਪਰਿਵਾਰ ਚੰਡੀਗੜ੍ਹ ਰਹਿੰਦਾ ਹੈ, ਉਹਨਾਂ ਨੂੰ ਆਉਣ 'ਚ ਚਾਰ ਪੰਜ ਘੰਟੇ ਲੱਗ ਜਾਂਦੇ ਇਹ ਚੀਜ਼ ਦੇ ਵਿੱਚ। ਹੁਣ ਅਸੀਂ ਪਰੇਸ਼ਾਨ ਆ, ਇਕੱਲੀ ਰਹਿੰਦੀ ਹੈ, ਸ਼ੂਗਰ ਦੀ ਮਰੀਜ਼ ਹੈ, ਢਿੱਡ 'ਚ ਟੀਕੇ ਜਿਹੜਾ ਬੰਦਾ ਲਾ ਰਿਹਾ ਇਸ ਟਾਈਮ ਤੇ ਇਹਦੀ ਇੱਕ ਸੱਟ ਨਹੀਂ ਲੱਗਣੀ ਚਾਹੀਦੀ। ਤੁਸੀਂ ਦੇਖੋ, ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ, ਤੇਰੇ ਬੱਚੇ ਬਾਹਰ ਗਏ ਹੋਏ ਹੈ, ਹੈਂ ਤੂੰ ਕਮ ਸੇ ਕਮ ਮੇਰੀ ਭੈਣ ਦਾ ਤੂੰ ਖਿਆਲ ਤਾਂ ਕਰ। ਇੰਨੀ ਉਹ ਸੀਰੀਅਸ ਰਹੀ ਹੈ ਪਹਿਲਾਂ ਵੀ। ਇਹ ਚੀਜ਼ ਦੇ ਵਿੱਚ ਅਸੀਂ ਮੰਗ ਇਹ ਕਰਦੇ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇੱਕ ਵਿੱਚ ਹੀ ਮੇਰਾ ਜੀਜਾ ਤੇ ਵਿੱਚ ਹੀ ਮੇਰਾ ਜਿਹੜਾ ਇਹਦਾ ਸਹੁਰਾ ਹੈ ਤੇ ਵਿੱਚ ਹੀ ਉਹ ਜਿਹੜਾ ਬੰਦਾ ਨਜਾਇਜ਼ ਹੀ ਹੈ ਜਿਹੜਾ, ਉਹਨੂੰ ਅਸੀਂ ਪੁਲਿਸ ਦੇ ਥਾਣੇ 'ਚ ਰਿਪੋਰਟ ਕਰਨਾ ਚਾਹੁੰਦੇ ਹਾਂ। ਅਸੀਂ ਦੇਖਣਾ ਨਹੀਂ ਚਾਹੁੰਦੇ, ਨਹੀਂ ਤਾਂ ਅਸੀਂ ਉਹਦੀ ਕਾਰਵਾਈ ਤੱਕੀ ਕਰਨਾਂਗੇ। ਇੱਥੇ ਨਹੀਂ ਤਾਂ ਫਿਰ ਚੰਡੀਗੜ੍ਹ ਕਰਾਂਗੇ, ਕੋਰਟ ਦੇ ਵਿੱਚ ਕਰਾਂਗੇ। ਕਰਨੀ ਤੇ ਹੈਗੀ ਆ ਹੁਣ ਅਸੀਂ ਇੱਕ ਵਾਰੀ, ਕਿੰਨੀ ਵਾਰੀ ਹੋ ਚੁੱਕਿਆ ਉਹਦਾ ਇਹ ਚੀਜ਼।
ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੈਂ ਸਮਾਜ ਸੇਵਿਕਾ ਰਜਨੀ ਬਾਲਾ। ਅੱਜ ਮੈਨੂੰ ਇੱਕ ਕਾਲ ਜਿਹੜੀ ਇਹਨਾਂ ਦੇ ਬੇਟੇ ਦੀ, ਜਸਵੰਤ ਥਾਪਰ ਦੀ, ਦੁਬਈ ਦੇ ਵਿੱਚੋਂ ਆਈ ਸੀਗੀ ਕਿ ਮੇਰੀ ਮਦਰ ਦੇ ਉੱਤੇ ਹਮਲਾ ਹੋਇਆ, ਮੈਡਮ ਜੀ ਮੈਂ ਚਾਹੁੰਦਾ ਹਾਂ ਕਿ ਅਸੀਂ ਇੱਥੇ ਹੈ ਨਹੀਂ, ਉਹਨਾਂ ਦੀ ਹੈਲਪ ਜਿਹੜੀ ਕੀਤੀ ਜਾਵੇ। ਫਿਰ ਇੱਕ ਵੀਡੀਓ ਜਿਹੜੀ ਹੈ ਬਹੁਤ ਉਹਨਾਂ ਨੇ ਮੈਨੂੰ ਭੇਜੀ ਸਾਰਿਆਂ ਨੇ। ਜਦੋਂ ਮੈਂ ਵੀਡੀਓ 'ਚ ਦੇਖਿਆ ਕਿ ਉਹ ਬੰਦਾ ਕਹੀਆਂ ਮਾਰ ਰਿਹਾ ਸਿਰ ਦੇ ਵਿੱਚ, ਤੇ ਇਸ ਕਰਕੇ ਫਿਰ ਜਦੋਂ ਇਹ ਹਸਪੀਟਲ ਪਹੁੰਚੇ ਆ, ਮੈਂ ਇਹਨਾਂ ਦੇ ਨਾਲ ਪਹੁੰਚੀ ਆ। ਔਰ ਇੱਕ ਵਾਰੀ ਨਹੀਂ ਇਸ ਮੈਡਮ ਨਾਲ ਇਹ ਹਾਲ ਹੋਇਆ, ਉਹ ਕਾਫੀ ਵਾਰੀ ਇਹਦੀ ਕੁੱਟਮਾਰ ਹੋਈ ਆ। ਔਰ ਘਰ ਦਾ ਸਾਰਾ ਸਮਾਨ ਜਿਹੜਾ ਆ ਇਹਦਾ ਜਿਹੜਾ ਘਰ ਵਾਲਾ ਸਹੁਰਾ ਕੱਢ ਕੇ ਵੇਚ ਚੁੱਕੇ ਆ ਤਕਰੀਬਨ ਸ਼ਰਾਬ ਦੀ ਖਾਤਰ। ਫਿਰ ਅ, ਜਿੰਨੀ ਵਾਰੀ ਵੀ ਇਹਨਾਂ ਨੇ ਅ, ਦਰਖਾਸਤ ਦਿੱਤੀ ਆ, ਉਹ ਰਾਜ਼ੀਨਾਮਾ ਕਰਕੇ, ਸਰਪੰਚ ਸਾਹਿਬ ਨੂੰ ਵੀ ਪਤਾ ਇਹਨਾਂ ਦੇ ਪਿੰਡ ਦਿਆਂ ਨੂੰ, ਕਾਫੀ ਵਾਰੀ ਇਹਨਾਂ ਦਾ ਰਾਜ਼ੀਨਾਮਾ ਹੋਇਆ ਕਿ ਅੱਗੋਂ ਤੋਂ ਇਹ ਵਾਰਦਾਤ ਜਿਹੜੀ ਉਹ ਨਹੀਂ ਕਰਨਗੇ। ਤੇ ਅਸੀਂ ਵੀ ਸੋਚਿਆ ਸੀ ਚਲੋ ਜੇ ਪਿੰਡ ਦੀ ਪੰਚਾਇਤ ਦੇ ਥਰੂ ਹੁੰਦਾ ਤੇ ਕੋਈ ਗੱਲ ਨਹੀਂ, ਬਟ ਅੱਜ ਇਹਨਾਂ ਦੇ ਦੋਨਾਂ ਬੇਟਿਆਂ ਦਾ ਮੈਨੂੰ ਕਾਲ ਆਈ ਆ ਕਿ ਇਹ ਵੀਡੀਓ ਵੀ ਭੇਜੀ ਗਈ, ਦੇਖੋ ਸਾਡੀ ਮਾਂ ਦੇ ਉੱਤੇ ਕਈਆਂ ਦੇ ਨਾਲ ਹਮਲਾ ਕੀਤਾ ਗਿਆ ਆ। ਇੱਕ ਤਾਂ ਸ਼ੂਗਰ ਦੇ ਜਿਹੜੇ ਪੇਸ਼ੈਂਟ ਆ, ਐਂਸੂਲਿਨ ਲੈਂਦੇ ਆ ਹੈ ਨਾ।
ਮੈਂ ਮੇਰਾ ਕਹਿਣਾ ਇਹ ਹੈ ਕਿ ਦੇਖੋ, ਸ਼ਰੇਆਮ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਦੇਖੋਗੇ ਕਿ ਕਈਆਂ ਦੇ ਨਾਲ ਉਹਦੇ ਤੇ ਹਮਲਾ ਹੋਇਆ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਅੱਜ ਇਸ ਮਾ- ਭੈਣ ਦੇ ਹੈਲਪ ਦੇ ਵਿੱਚ ਆਈ ਹਾਂ ਔਰ ਮੈਂ ਪੂਰੀ ਕਾਰਵਾਈ ਵੀ ਕਰਵਾਵਾਂਗੀ, ਇਹ ਨਹੀਂ ਕਿ ਨਹੀਂ।
ਮੈਡਮ, ਬਾਰ-ਬਾਰ ਕੁੱਟਮਾਰ ਹੁੰਦੀ ਹੈ ਔਰ ਬਾਰ-ਬਾਰ ਰਾਜੀਨਾਮੇ ਵੀ ਹੋ ਚੁੱਕੇ, ਤੁਸੀਂ ਦੱਸਿਆ ਹੈਗਾ ਵਾ। ਫਿਰ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਤੁਹਾਡੇ ਹਿਸਾਬ ਨਾਲ ਬਣਦੀ?
ਹਾਂਜੀ, ਹੋ ਚੁੱਕੇ ਹੈ। ਤੁਸੀਂ ਦੇਖੋ, ਉਹਦੇ ਕੰਨਾਂ ਦੀਆਂ ਵਾਲੀਆਂ, ਤਿੰਨ ਵਾਲੀਆਂ, ਉਹਦੇ ਗਲੇ ਦੇ ਵਿੱਚ ਚੈਨ, ਉਹਦੇ ਬੱਚਿਆਂ ਨੇ ਦੁਬਈ ਦੇ ਵਿੱਚੋਂ ਜਿਹੜੀ ਉਹਨੂੰ ਬਣਵਾ ਕੇ ਲਿਆਇਆ ਸੀ ਬ- ਬੇਟਾ ਉਹਨਾਂ ਦਾ। ਉਹ ਘਰ ਤਾਂ ਨਹੀਂ ਸੀ ਰੱਖਦੇ ਕਿ ਇਹ ਕੱਢ ਕੇ ਵੇਚ ਦਿੰਦੇ ਸੀਗੇ। ਪਰ ਅੱਜ ਮੈਨੂੰ ਇਹ ਦੇਖ ਕੇ ਦੁੱਖ ਹੋਇਆ ਕਿ ਮਾਤਾ ਦਾ ਇਹਨਾਂ ਦੀ ਜਿਹੜੇ ਦੇਖੋ ਸ਼ੂਗਰ ਕਿੰਨੀ ਹਾਈ ਹੋਈ ਹੈ ਤੇ ਉੱਤੋਂ ਸ- ਅਹ ਕਹੀਆਂ ਦੇ ਨਾਲ ਹਮਲਾ ਕੀਤਾ ਗਿਆ ਤੇ ਹਜੇ ਤੱਕ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਨਹੀਂ। ਔਰ ਮੈਂ ਕ- ਇਹੀ ਕਹੂੰਗੀ ਕਿ ਇਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਤਾਂ ਮੇਰੇ ਲਈ ਮੇਰੇ ਲਾਇਕ ਜੋ ਵੀ ਸੇਵਾ ਹੋਏਗੀ ਮੈਂ ਇਹਨਾਂ ਲਈ ਨਿਭਾਵਾਂਗੀ ਤੇ ਇਹਨਾਂ ਤੇ ਕਾਰਵਾਈ ਵੀ ਜ਼ਰੂਰ ਕਰਵਾ।